ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਲੋਪੋਂ। ਲੋਪੋਂ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਨਿਹਾਲ ਸਿੰਘ ਵਾਲਾ ਤਹਿਸੀਲ ਪੈਂਦੀ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇੱਕ ਹੱਥ ਪਿੰਡ ਬੱਧਨੀ ਕਲਾਂ ਤੇ ਉਹ ਤੋਂ ਚੜ੍ਹਦੇ ਵਾਲੇ ਪਾਸੇ ਦੂਜੇ ਪਾਸੇ ਪਿੰਡ ਲੋਪੋਂ ਆ ਜਾਂਦਾ ਹੈ। ਹੱਦ ਦੇ ਉੱਤੇ ਦੋਸਤੋ, ਇਹ ਤੋਂ ਅੱਗੇ ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਪਹਿਲਾਂ ਵੀ ਕਈ ਵੀਡੀਓ ਬਣੀਆਂ ਕਿਉਂਕਿ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਸੋ ਦੋਸਤੋ, ਇੱਥੇ ਅੱਜ ਫੇਰ ਬਹੁਤ ਸਾਰੇ ਨਗ ਵਿਕਾਊ ਆ, ਗਾਵਾਂ ਖਾਸ ਕਰਕੇ ਵਿਕਰੀ ਵਾਲੀਆਂ ਹੈਗੀਆਂ, ਮੱਝਾਂ ਵੀ ਆਉਂਦੀਆਂ ਰਹਿੰਦੀਆਂ। ਦੋ ਨਗ ਸੀ, ਉਹਨਾਂ ਦੇ ਸੌਦੇ ਮੇਰੇ ਖਿਆਲ ਚ ਹੋਏ ਵੇ ਆ। ਸੋ ਜਿਹੜੇ ਵਿਕਰੀ ਵਾਲੇ ਪਸ਼ੂ ਇਸ ਟਾਈਮ ਮੌਜੂਦ ਆ, ਉਹਨਾਂ ਸੰਬੰਧੀ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਖਰੀਦਣਾ ਹੋਇਆ ਉਹਦੀ ਤਸੱਲੀ ਕਰਨਾ ਹੱਕ ਹੈ, ਉਹ ਤੁਸੀਂ ਕਰਕੇ ਖਰੀਦ ਸਕਦੇ ਹੋ। ਸੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਸੋਨੀ ਬਾਈ, ਅੱਜ ਆਪਾਂ ਇੱਥੇ ਵੀਡੀਓ ਬਣਾ ਰਹੇ ਹਾਂ ਤੇ ਜਿਨ੍ਹਾਂ ਦੇ ਘਰੇ ਵੀਡੀਓ ਬਣਾ ਰਹੇ ਹੋ, ਅੰਕਲ ਜੀ ਹੋਰਾਂ ਦਾ ਕੀ ਨਾਮ?
ਉਹ ਗੁਰਤੇਜ ਸਿੰਘ, ਪਿੰਡ ਲੋਪੋ ਵੀਰੇ।
ਠੀਕ ਹੈ, ਇਹ ਆਪਾਂ ਰਸੂਲਪੁਰ ਵਾਲੀ ਸੜਕ ਤੇ ਰਹਿ ਗਿਆ ਘਰ ਆਪਣਾ।
ਹਾਂ, ਰਸੂਲਪੁਰ ਵਾਲੀ ਸੜਕ ਤੇ ਘਰ ਆ, ਹਾਂਜੀ।
ਠੀਕ ਹੈ। ਅੱਛਾ, ਮੱਝਾਂ ਵੀ ਲਈ ਆਉਂਦੇ ਹੋ ਕਿ ਗਾਵਾਂ ਜ਼ਿਆਦਾ?
ਹਾਂ ਵੀਰੇ, ਮੱਝਾਂ ਰੂਟੀਨ ਦੇ ਵਿੱਚ ਵਿਕ ਜਾਂਦੀਆਂ ਵਾ, ਇੱਕ ਦੋ ਆਉਂਦੀਆਂ ਉਹ ਵਿਕ ਜਾਂਦੀਆਂ ਨਾਲ ਦੀ ਨਾਲ।
ਠੀਕ ਹੈ, ਉਹ ਗਾਵਾਂ ਤਾਂ ਹਰ ਟਾਈਮ ਹੁੰਦੀਆਂ।
ਹਾਂ, ਗਾਵਾਂ ਹਰ ਟਾਈਮ ਅਵੇਲੇਬਲ ਆ।
ਠੀਕ ਹੈ, ਪਹਿਲੇ ਨੰਬਰ ਤੇ ਗਾਂ ਤੇਰੇ ਨਾਲ ਹੀ ਖੜੀ ਹੈ ਬਈ।
ਹਾਂਜੀ ਵੀਰੇ, ਇਹ ਤੇਰੀ ਪਿਛਲੀ ਵੀਡੀਓ ਦੇ ਵਿੱਚ ਵੀ ਆਪਣੇ ਉਦੋਂ ਗੱਭਣ ਸੀਗੀ।
ਹਾਂ,
ਇਹ 2 ਤਰੀਕ ਨੂੰ ਇਸ ਨੂੰ ਸੂਈ ਆ, ਹੁਣ 38 ਕਿਲੋ 39 ਕਿਲੋ ਦੁੱਧ ਤੇ ਚੱਲਦੀ ਆ ਤੇ ਦੁੱਧ ਦੇ ਦਿੰਦੀ ਆ 45-46 ਕਿਲੋ ਆਰਾਮ ਦੇ ਨਾਲ ਹੀ।
ਠੀਕ ਹੈ, ਠੀਕ ਹੈ,
ਤੇ ਸੂਆ ਵੀਰੇ ਤੀਸਰਾ ਇਹ, ਤੇ ਮਗਰ ਇਹਨੇ ਵੱਛਾ ਵਾ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ 1,85,000 ਰੁਪਈਆ ਵੀਰੇ ਦਾ ਮੁੱਲ।
ਖੋਲੀ ਬਈ।
ਹਾਂ, ਹੱਥੀਂ ਚਵਾਈ ਨੂੰ ਵੀ ਬਹੁਤ ਵਧੀਆ ਵਾ ਤੇ ਮਸ਼ੀਨ ਤੇ ਲਾ ਲੇ ਤਾਂ
ਅੱਛਾ, ਇਹ ਜਿਹੜਾ ਆਪਾਂ ਦੁੱਧ ਦੱਸਿਆ 38 39 ਕਿਲੋ, ਇਹ ਕੋਈ ਵੀ ਭਰਾ ਦੋ ਟਾਈਮ ਚੋ ਸਕਦਾ?
ਹਾਂ ਵੀਰੇ, ਕੰਡੇ ਚਾੜਵਾ ਦੁੱਧ ਆ। ਹਾਂਜੀ, ਹੁਣ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ ਇੱਥੇ ਆ ਕੇ ਰਹਿ ਕੇ।
ਓਕੇ, ਠੀਕ ਹੈ।
ਅਜੇ ਤੋੜਦੀ ਬਈ,
ਸੋ ਦੋਸਤੋ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। 38 ਤੋਂ 39 ਕਿਲੋ ਦੁੱਧ ਹਾਜ਼ਰ ਹੈ, 1,85,000 ਰੇਟ। 2 ਤਰੀਕ ਦੀ ਸੂਈ ਹੈ, 13 ਤਰੀਕ ਨੂੰ ਵੀਡੀਓ ਬਣਦੀ ਹੈ, ਤਾਂ 11 ਦਿਨ ਹੋ ਗਏ ਸੂਈ ਨੂੰ।
ਅਜੇ ਕੜ ਵਗੈਰਾ ਚੱਲਣਾ ਵੀਰੇ ਦੇ।
ਠੀਕ ਹੈ, 45 ਕਿਲੋ ਵਾਂਗੂ ਬਾਈ ਕਹਿੰਦਾ ਵੀ ਇਹਨੇ ਦੁੱਧ ਪਾਉਣਾ ਹੈ।
ਹਾਂ ਮੈਲਾ ਮੂਲਾ।
ਜੇ ਹੁਣ 38 39 ਕਿਲੋ ਹੈਗਾ ਤਾਂ ਆਰਾਮ ਨਾਲ ਦੁੱਧ ਇਹਨੇ ਇੰਨਾ ਦੇ ਦੇਣਾ, ਕਿਉਂਕਿ ਗਾਵਾਂ ਜਿਹੜੀਆਂ ਪੀਕ ਫੜਦਿਆਂ ਫੜਦਿਆਂ ਕੋਈ ਮਹੀਨਾ ਪਸ਼ੂ ਲੈਂਦਾ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਚੰਗੇ ਕੱਦ ਕਾਠ ਦੀ, ਖੁੱਲ੍ਹਾ ਡੁੱਲੇ ਢਾਂਚੇ ਦੀ ਇਹ ਵੈੜ, ਥਣ ਇਹਦਾ ਹੱਥੀਂ ਚੁਆਈ ਵਾਲਾ, ਬਾਕੀ ਬਿਊਟੀ ਇਹਦੀ ਤੁਸੀਂ ਦੇਖ ਸਕਦੇ ਹੋ। ਚੰਗੇ ਦੁੱਧ ਵਾਲੀ ਗਾਂ, ਤਿਆਰ ਦੁੱਧ ਜਿਹੜਾ ਤੁਹਾਨੂੰ ਦੱਸਿਆ ਦੋਸਤੋ 38 39 ਕਿਲੋ, ਚੋ ਕੇ ਲੈ ਲਓ, ਭਾਵੇਂ ਦੋ ਟਾਈਮ ਰਹਿ ਸਕਦੇ ਹੋ ਇੱਥੇ, ਤੁਸੀਂ ਰੁਕ ਸਕਦੇ ਹੋ ਤੇ ਤਿੰਨ ਟਾਈਮ ਚੋ ਵੀ ਸਕਦੇ ਹੋ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ ਦੇਖੋ, 1,85,000 ਰੇਟ, ਦੁੱਧ ਬਹੁਤ ਚੰਗਾ ਇਸ ਟਾਈਮ ਜਿਹੜਾ ਹਾਜ਼ਰ ਹੈ। ਤੁਸੀਂ ਦੋਨਾਂ ਸਾਈਡ ਤੋਂ ਥਣ ਹਵਾਨਾ ਦੇਖ ਲਓ, ਇਸ ਸਾਈਡ ਤੋਂ ਥਣ ਦਾ ਸਾਈਜ਼ ਦੇਖ ਸਕਦੇ ਹੋ, ਪਿਛਾਂੋਂ ਹਵਾਨਾ ਦੇਖ ਲਓ। ਹਜੇ ਜਦੋਂ ਪੂਰੇ ਪੀਕ ਤੇ ਆਊਗੀ 40 ਪਲੱਸ 45 ਕਿਲੋ ਨੂੰ ਹੱਥ ਮਾਰੂਗੀ ਤਾਂ ਹਵਾਨਾ ਹੋਰ ਭਰਿਆ ਹੋਇਆ ਤੁਹਾਨੂੰ ਇਹਦਾ ਨਜ਼ਰ ਆਊਗਾ। ਸੋ 1,85,000 ਚ ਇਹ ਹਾਜ਼ਰ ਦੁੱਧ, ਤਿਆਰ ਦੁੱਧ ਤੁਹਾਨੂੰ ਦੱਸਿਆ ਗਿਆ। ਇਹ ਤੋਂ ਅੱਗੇ ਇੱਕ ਹੋਰ ਵੈੜ,
ਇਹ ਜਗਜੀਤ ਵੀਰੇ ਤੀਜਾ ਸੂਆ ਵਾ, ਮਗਰ ਇਹਦੇ ਵੱਛਾ ਵਾ।
ਠੀਕ ਹੈ।
ਇਹਦੇ ਹੇਠਾਂ 35 ਕਿਲੋ ਦੁੱਧ ਤਿਆਰ ਆ ਹੁਣ।
ਦਿਨ ਕਿੰਨੇ ਹੋ ਗਏ ਸੂਈ?
ਇਹਨੂੰ ਸੂਈ ਨੂੰ ਹਜੇ ਕੜ ਵਗੈਰਾ ਚੱਲਣਾ, 13 ਦਿਨ ਹੀ ਇਹਨੂੰ ਹੋ ਗਏ ਸੂਈ ਨੂੰ। ਇਹ 3 ਤਰੀਕ ਨੂੰ ਸੂਈ ਆ ਵੀਰੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ 1,15,000 ਰੁਪਈਆ ਮੁੱਲ ਆ।
ਠੀਕ ਹੈ, ਖੋਲੀਂ ਬਈ।
ਇਹ ਤਾਂ ਖੋਲਣ ਦਾ ਚੱਲ ਲੋੜ ਨਹੀਂ ਬਾਹਲੀ ਗੱਲ ਆ।
ਠੀਕ।
ਹਾਂ, ਤੇ ਗਾਹਾਂ ਵਾਲੀ ਦੀ ਦੇਖ ਲੈਂਦੇ ਆਪਾਂ।
ਚੰਗਾ ਦੁੱਧ ਆ ਦੋਸਤੋ ਤੇ 1,15,000 ਇਹਦਾ ਰੇਟ ਹੈ।
ਵੀਰੇ ਜਗਜੀਤ ਦੇ ਪੈਰ ਬਣਾਏ ਸੀ ਪਰਸੋਂ, ਥੋੜਾ ਜਿਹਾ ਪੈਰਾਂ ਦਾ ਕਰਦੀ ਸੀਗੀ।
ਠੀਕ ਹੈ।
ਹਾਂ, ਹੁਣ ਤਾਂ ਸਹੀ ਤੁਰਦੀ ਆ ਵਧੀਆ।
ਓਕੇ। ਸੋ ਦੋਸਤੋ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਗਾਂ ਬਰੀਡ ਵਾਈਜ਼ ਚੰਗੀ ਆ, ਪਰ ਇਹ ਲੱਗਦਾ ਵੀ ਜਿਵੇਂ ਥੋੜਾ ਘੱਟ ਸੰਭਾਲ ਵਾਲੇ ਵੀਰ ਕੋਲੋਂ ਆਈ ਹੁੰਦੀ ਹੈ। ਹਵਾਨਾ ਇਹਦਾ ਤੁਸੀਂ ਦੇਖ ਲਓ, 35 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। 1,15,000 ਰੇਟ ਹੈ। ਪੈਰ ਇਹਦੇ ਬਣਵਾਏ ਵੇ ਆ, ਉਹਦੇ ਕਰਕੇ ਥੋੜਾ 2-3 ਦਿਨ ਪਸ਼ੂ ਐਡਜਸਟ ਕਰਨ ਤੇ ਲੈਂਦਾ ਹੈ। ਇੱਕ ਹੋਰ ਗਾਂ ਇਦੋਂ ਅੱਗੇ 3 ਨੰਬਰ ਦੇ ਉੱਤੇ।
ਜਗਜੀਤ ਵੀਰੇ ਰਾਤ ਸੂਈ ਆ, ਸੂਆ ਇਹਦਾ ਵੀ ਤੀਜਾ ਵਾ।
ਠੀਕ ਹੈ।
ਬੌਲਾ ਕੱਢਿਆ ਇਹਦਾ 6-7 ਕਿਲੋ ਸੁਬਾ। ਜੇਰ ਜੂਰ ਕੰਪਲੀਟ ਆ। ਮਗਰ ਇਹਦੇ ਵੱਛੀ ਆ, ਵੱਛੀ ਨੂੰ ਜਨਮ ਦਿੱਤਾ।
ਠੀਕ ਹੈ।
ਤੇ ਮੁੱਲ ਇਹਦਾ 82,000 ਰੁਪਈਆ ਵੀਰੇ।
ਤੋਰ ਦਈਏ ਇਹਨੂੰ?
ਹਾਂ, ਤੋਰ ਦੋ ਭਰਾ ਤੂੰ।
ਮੁੱਲ 82,000, ਸੂਆ ਤੀਜਾ, ਰਾਤ ਦੀ ਸੂਈ ਹੈ, ਸੁਬਾ ਦੁੱਧ ਇਹਦਾ ਕੱਢਿਆ 6-7 ਕਿਲੋ। ਵੱਛੀ ਇਹਦੀ ਸੋਹਣੀ ਆ, ਉਹ ਤੁਹਾਨੂੰ ਦਿਖਾ ਵੀ ਦੇਊਂਗਾ। 82,000 ਰੇਟ ਆ। ਢਾਂਚਾ ਜਿਹੜਾ ਉਹ ਤੁਸੀਂ ਇਹਦਾ ਵੀਡੀਓ ਚੋਂ ਦੇਖ ਲਓ, ਬਾਕੀ ਭਲੂਣ ਹਵਾਨੇ ਤੇ ਹਜੇ ਉਵੇਂ ਦਿਸਦੀ ਹੈ, ਤਾਜੀ ਸੂਈ ਵੀ ਹੈ। ਸੋਨੀ ਬਾਈ, ਇਹਦੀ ਵੱਛੀ ਠਾ ਦੀਂ ਉਹਨੇ। ਸੋ ਇਹ ਗਾਂ ਦੋਸਤੋ 82,000, ਇਹਦੇ ਨਾਲ ਜਿਹੜੀ ਵੱਛੀ ਆ ਉਹ ਜ਼ਰੂਰ ਦੇਖ ਲਿਓ। ਸੋਹਣੇ ਢਾਂਚੇ ਦੀ ਵੱਛੀ ਦੋਸਤੋ ਨਾਲ ਇਹਦੇ। HF ਚ ਸੀਮਨ ਬਹੁਤ ਚੰਗੇ ਚੰਗੇ ਆਉਂਦੇ, ਉਹਦੇ ਕਰਕੇ ਬੱਚੇ ਜਿਹੜੇ ਉਹ ਚੰਗੇ ਹੀ ਆਉਂਦੇ ਆ, ਹਮੇਸ਼ਾ ਦੇਖਦੇ ਆ, ਜ਼ਿਆਦਾ ਵਧੀਆ ਵੱਛੀਆਂ ਆਉਂਦੀਆਂ। ਸੋਨੀ ਬਾਈ, ਇਹਦੋਂ ਅੱਗੇ ਜਿਹੜੀ
ਇਹ ਵੀਰੇ ਪਹਿਲੇ ਸੂਏ ਆ, 6 ਦੰਦ ਆ। ਇਹਨੂੰ ਸੂਈ ਨੂੰ 4 ਦਿਨ ਹੋ ਗਏ, 15-16 ਕਿਲੋ ਬੌਲਾ ਹੁਣ ਤਿਆਰ ਆ ਇਹਦੇ ਹੇਠਾਂ।
ਠੀਕ ਹੈ।
ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ। ਥਣ ਥੁਣ ਹੱਥੀਂ ਚਵਾਈ ਵਾਲਾ ਪੂਰਾ ਵਧੀਆ ਇਹਦਾ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀ 82,000 ਰੁਪਈਆ ਮੁੱਲ ਆ ਵੀਰੇ।
ਖੋਲੀਂ ਬਾਈ। ਸੋ ਦੋਸਤੋ, 82,000 ਹੀ ਇਹਦਾ ਰੇਟ ਆ। ਇਹ ਫਿਕਸ ਜੇ ਹਵਾਨੇ ਦੀ, ਪੱਕੇ ਹਵਾਨੇ ਦੀ ਹੈ। ਇਹਦੀ ਵੱਛੀ ਵਾਈਟ ਰੰਗ ਚ ਹੈ, ਆਪਾਂ ਬਾਕੀ ਦੇਖ ਲਾਂਗੇ ਜਦੋਂ ਗਾਂ ਖੁੱਲਦੀ ਹੈ ਕੋਲੋਂ। 6 ਦੰਦ, ਸੂਆ ਪਹਿਲਾ ਹੈ। ਇਹ ਵੱਛੀ ਇਹਦੇ ਨਾਲ, ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਢਾਂਚਾ ਵੀ ਇਹਦਾ ਸੋਹਣਾ। ਉਧਰ ਕੱਚੇ ਚ ਹੀ ਤੋਰ ਦੇ, ਥੱਲੇ ਨੂੰ ਤਾਰ ਲਾ ਬਈ। ਇਹਦਾ ਰੇਟ ਵੀ 82,000 ਹੀ ਹੈ। ਘੁਮਾ ਲਾ ਬਈ। ਢਾਂਚਾ ਚੰਗਾ ਦੋਸਤੋ ਇਸ ਵੈੜ ਦਾ, ਬਾਕੀ ਇਹਦੇ ਨਾਲ ਵੱਛੀ ਹੈ। ਇਹਦੋਂ ਅੱਗੇ ਸੋਨੀ ਜਿਹੜੀ ਇਹ ਗਾਂ ਬਈ
ਇਹ ਜਗਜੀਤ ਵੀਰੇ, ਇਹਨੂੰ 7 ਦਿਨ ਹੋ ਗਏ ਸੂਈ ਨੂੰ।
ਇਹ ਦੂਜਾ ਸੂਆ ਵਾ, ਦੁੱਧ ਇਹਦੇ ਹੇਠਾਂ 13 ਕਿਲੋ ਆ ਹੁਣ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਜੀ?
ਇਹਦਾ ਮੁੱਲ 50,000 ਰੁਪਈਆ ਵੀਰੇ।
ਠੀਕ ਹੈ।
ਹਾਂਜੀ ਹਾਂਜੀ। ਇਦੋਂ ਗਾਂ ਆ ਗਈ ਵੀਰੇ, ਇਹ ਵੀ ਪਹਿਲੇ ਸੂਏ ਆ, ਦੰਦਾਂ ਦੇ ਵਿੱਚ 6 ਦੰਦ ਆ ਇਹ, ਮਤਲਬ ਭੂਰਾ ਚੜ ਕੇ ਲੱਗੀ ਸੀਗੀ ਤੇ ਬਰੀਡ ਬਾਈ ਬਹੁਤ ਵਧੀਆ, ਬਰੂਟ ਦੀ ਆਪ ਆ ਇਹ ਗਾਂ।
ਠੀਕ ਹੈ।
ਯਾਰ ਪਤਾ ਨਹੀਂ ਮੈਨੂੰ ਬੰਦਾ ਨਹੀਂ ਮਿਲਿਆ, ਉਹਨੇ ਟੀਕਾ ਨਹੀਂ ਦੱਸਿਆ ਵੀ ਕਿਵੇਂ ਆ ਕਿਵੇਂ ਨਹੀਂ। ਇਹ ਬੁੜੀਆਂ ਨੇ ਸੌਦਾ ਕੀਤਾ ਸੀ ਮੇਰਾ ਘਰੇ ਇਹਦੇ ਨਾਲ।
ਠੀਕ ਹੈ।
ਹਾਂਜੀ ਹਾਂਜੀ। ਇਹਦਾ ਮੁੱਲ ਹੈਗਾ 92,000 ਰੁਪਈਆ ਵੀਰੇ।
ਇਹ ਗੱਭਣ ਹੈ?
ਹਾਂ, ਗੱਭਣ ਆ, 10-12 ਦਿਨ ਪਏ ਆ ਇਹਦੇ ਹਜੇ।
ਸੋ 10 ਤੋਂ 12 ਦਿਨ ਲਊਗੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਹਲਾ ਫੜੀ। ਫੇਸ ਕੁਆਲਿਟੀ ਬਹੁਤ ਚੰਗੀ ਆ, ਮਾੜਾ ਮੂੰਹ ਦਿਖਾ ਦੀ।
ਦਿਨ ਹਜੇ ਇਹਦੇ ਵੀ ਪਏ ਆ ਸੂਣ ਦੇ ਵਿੱਚ। ਢਾਂਚਾ ਦੇਖ ਲਓ, ਫਿਕਸ ਜਿਹਾ ਹਵਾਨਾ ਕੱਢੂਗੀ। ਬਾਕੀ ਸਟਰਕਚਰ ਇਹਦਾ ਵੀਡੀਓ ਤੇ ਤੁਸੀਂ ਦੇਖ ਸਕਦੇ ਹੋ। ਇਹ ਗੱਭਣ, ਇਹ ਤੋਂ ਇਲਾਵਾ ਦੋ, ਇੱਕ ਤੋਕੜ ਗੱਭਣ ਜਰਸੀ ਤੇ ਇੱਕ ਤੋਕੜ ਜਰਸੀ, ਮੇਰੇ ਖਿਆਲ ਚ ਦੋ ਜਰਸੀ ਵੀ ਹੈ ਬਾਈ ਕੋਲ। ਸੋਨੀ ਬਾਈ, ਇਹ ਜਿਹੜੀ ਜਰਸੀ ਆਪਾਂ ਦਿਖਾ ਰਹੇ ਆ, ਹੁਣ ਇਹ ਗੱਭਣ ਹੈ ਜਾਂ ਖਾਲੀ ਹੈ?
ਹਾਂਜੀ ਵੀਰੇ। ਵੀਰੇ 1 ਮਹੀਨਾ ਤੇ 3 ਦਿਨਾਂ ਦੀ ਗੱਭਣ ਆ ਇਹ, ਚੈੱਕ ਪਾਸ ਦੇ ਵਿੱਚ ਨਹੀਂ ਆਈਗੀ ਇਹ, ਚੈੱਕ ਕਰਾਈ ਨਹੀਂ ਆਪਾਂ।
ਇੱਕ ਠੀਕ ਹੈ,
ਦੁੱਧ ਦੇ ਹੇਠਾਂ 11.5 ਤੇ 12 ਦੇ ਵਿਚਕਾਰ ਹੈਗਾ ਹੁਣ।
ਠੀਕ ਹੈ।
ਹਾਂ, ਹੱਥੀਂ ਚਵਾਈ ਵਾਲੀ, ਬਹੁਤ ਵਧੀਆ ਥਣ ਲੱਗਿਆ ਹੋਇਆ ਇਹਨੂੰ।
ਅੱਛਾ, ਇਹਦਾ ਖਾਲੀ ਦੇ ਹਿਸਾਬ ਤੇ ਰੇਟ ਕੀ?
ਹਾਂ, ਖਾਲੀ ਦੇ ਹਿਸਾਬ ਤੇ ਇਹਦਾ ਮੁੱਲ ਹੈਗਾ 37,000 ਰੁਪਈਆ ਵੀਰੇ।
ਦੁੱਧ ਕਿੰਨਾ ਹੈ ਇਸ ਟਾਈਮ?
ਦੁੱਧ 11 ਤੇ 12 ਦੇ ਵਿਚਕਾਰ ਆ ਜੀ।
ਤੋਰੀ ਬਈ।
ਹਾਂਜੀ, ਤੋਰ ਦੇ।
37,000 ਰੇਟ ਆ ਦੋਸਤੋ। ਗੱਭਣ ਮਹੀਨੇ ਤੋਂ ਉੱਤੇ ਹੋ ਗਿਆ, ਪਰ ਇਹ ਹਜੇ ਚੈੱਕ ਪਾਸ ਚ ਨਹੀਂ ਆਉਂਦੀ।
ਹੈ ਪਹਿਲੇ ਸੂਏ ਹੀ ਆ।
ਰੇਟ ਖਾਲੀ ਦੇ ਹਿਸਾਬ ਤੇ ਕੀਤਾ ਤੇ ਖਾਲੀ ਮੰਨ ਕੇ ਖਰੀਦਿਓ। ਗੱਭਣ ਨਿਕਲ ਆਉਂਦੀ ਆ ਤਾਂ ਤੁਹਾਡੀ ਚੰਗੀ ਕਿਸਮਤ ਆ, ਨਹੀਂ ਫਿਰ ਤੁਸੀਂ ਆਪਦੇ ਹਿਸਾਬ ਨਾਲ AI ਇਹਦੀ ਕਰਵਾ ਲਿਓ ਜੀ। 37,000, ਸੋਹਣੀ ਜਰਸੀ ਹੈ ਦੋਸਤੋ। ਜਿਹਨੇ ਜਰਸੀ ਦਾ ਸ਼ੌਂਕ ਪੂਰਾ ਕਰਨਾ ਹੈ ਤਾਂ ਤੁਸੀਂ ਸੋਚ ਸਕਦੇ ਹੋ। ਬਾਕੀ AI ਆਪਦੇ ਹੱਥੀਂ ਕਰਾ ਲਓਗੇ ਤਾਂ ਸੀਮਨ ਚੰਗਾ ਆਪਦੀ ਪਸੰਦ ਦਾ ਲਵਾ ਸਕਦੇ ਹੋ। ਇੱਕ ਗੱਭਣ ਚੈੱਕ ਪਾਸ ਜਰਸੀ।
ਇਹ ਜਗਜੀਤ ਵੀਰੇ 5.5 ਮਹੀਨਿਆਂ ਦੀ ਗੱਭਣ ਆ।
ਠੀਕ ਹੈ,
ਹਾਂਜੀ, ਦੁੱਧ ਹੈਗਾ 12 ਕਿਲੋ ਇਹਦੇ ਥਾਂ।
ਠੀਕ ਹੈ,
ਹਾਂਜੀ, ਤੇ ਇਹਦਾ ਮੁੱਲ ਹੈਗਾ 55,000 ਰੁਪਈਆ।
ਠੀਕ ਹੈ ਬਾਈ।
ਹਾਂਜੀ, ਇਹ ਤੋਰ ਦੀ ਮਾੜੀ।
ਸੋ 55,000 ਚ 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਜਿਹਨੇ ਲਿਜਾਣੀ ਇੱਥੋਂ ਹੀ ਚੈੱਕ ਪਾਸ ਕਰਾ ਲਿਓ, ਕਿਉਂਕਿ ਬਾਅਦ ਚ ਕਿਸੇ ਗੱਲੋਂ ਫਰਕ ਨਾ ਤੁਹਾਡਾ ਦੋਵਾਂ ਧਿਰਾਂ ਦਾ ਪਵੇ। ਸੂਆ ਸੋਨੀ ਬਾਈ ਕਿੰਨਵਾਂ ਸੂਈ ਹੋਈ?
ਸੂਆ ਵੀਰੇ ਹੁਣ ਗਾਂ ਦੂਜੇ ਸੂਏ ਸੂਊਗੀ, ਪਹਿਲੇ ਸੂਏ ਸੂਈ ਹੋਈ ਆ।
ਠੀਕ ਹੈ।
ਦੰਦਾਂ ਦੇ ਵਿੱਚ ਹੀ ਹੋਊਗੀ, ਦੰਦ ਨਹੀਂ ਪੱਟੇ ਇਹਦੇ ਦੇਖਣੇ ਆ।
ਸੋ 12 ਕਿਲੋ ਦੁੱਧ ਹੈਗਾ, 5.5 ਮਹੀਨਿਆਂ ਦੀ ਸੂਈ, ਰੈੱਡ ਕਲਰ ਦੇ ਵਿੱਚ, ਬਰਾਊਨ ਜਿਹਾ ਕਲਰ ਜਰਸੀ ਦਾ,
ਛੋਟੀ ਨਹੀਂ, ਕੱਦ ਵਾਲੀ ਆ, ਵੱਡੀ ਆ ਬੈੜ ਵੀ, ਦਰਮਿਆਨੀ ਨਹੀਂ।
55,000 ਰੇਟ ਹੈ ਦੋਸਤੋ। ਸੋ ਇਹ ਦੋ ਜਰਸੀ ਗਾਵਾਂ, ਇੱਕ ਤੋਕੜ, ਹਜੇ ਗੱਭਣ ਕਨਫਰਮ ਨਹੀਂ, ਰੇਟ ਠੀਕ ਹੈ, ਤੁਸੀਂ ਬਾਕੀ ਆ ਕੇ ਦੇਖ ਲਿਓ ਜੇ। ਤੇ ਇਹ ਗੱਭਣ ਚੈੱਕ ਪਾਸ ਹੈ। ਦੋ ਜੋੜਾ ਦੋਸਤੋ ਇਹ ਜਰਸੀ ਵੱਛੀਆਂ ਦਾ ਬਾਈ ਹੋਰਾਂ ਕੋਲ ਵਿਕਾਊ ਹੈ। ਇਹਦਾ ਰੇਟ 55,000, ਕਨਫਰਮ ਚੈੱਕ ਪਾਸ ਹੈ, ਚੰਗੇ ਕੱਦ ਕਾਠ ਦੀ ਹੈ। ਤੇ ਇਹ ਤੋਂ ਇਲਾਵਾ HF ਜਾਂ ਕ੍ਰਾਸ ਬਰੀਡ ਦੇ ਵਿੱਚ ਇਹ ਗਾਵਾਂ ਤੁਸੀਂ ਕੁਝ ਦੇਖੀਆਂ, ਆ ਕੇ ਦੇਖ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਖਾਸ ਕਰਕੇ ਜ਼ਿਆਦਾ ਚੰਗੇ ਦੁੱਧ ਵਾਲੀ, ਭਾਵੇਂ ਤੁਸੀਂ 2 ਟਾਈਮ ਚੋ 3 ਟਾਈਮ ਚੋ, ਰਕਮ ਤੁਸੀਂ ਲਾਉਣੀ ਹੈ ਤਾਂ ਤਸੱਲੀ ਕਰਨਾ ਵੀ ਹੱਕ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।